ਜਿਹੜਾ 20 ਦਿਨ ਲੱਗਿਆ ਤੁਹਾਨੂੰ ਦੁੱਖ ਲੱਗੇ ਯਾਦ ਰੱਖਣਾ ਉਹ ਫਲ ਲੱਗੇ ਆਵੇਗਾ ਹallelujah ਜਦੋਂ ਅਸੀਂ ਜਾਣੀ ਸਾਰੇ ਉਸ ਬੈਟਿੰਗ ਤੋਂ ਦੁਨੀਆ ਖੀ ਗਈ ਤੂੰ ਹੀ ਤੂੰ ਹੀ ਬਾਕੀ ਪਾਤੀ ਬਿਨੂਤਾ ਅਦਰ ਸਭ ਕੁਝ ਨਹੀਂ ਕਿ ਬਿਪਟੇ ਜੀ ਵਿਦਵਾਨ ਜਿਹਨੇ ਏਲੀਆ ਨੂੰ ਖਵਾਇਆ ਆਖਰੀ ਪੋਜ ਆਖਰੀ ਮੀਲਾ ਉਹ ਏਲੀਆ ਨੂੰ ਖਵਾ ਦਿੱਤਾ ਇਹ ਦੁੱਖ ਦੇਣ ਵਾਲੀ ਗੱਲ ਹੈ ਤੇ ਪੀਣ ਵਾਲੀ ਗੱਲ ਹੈ ਤਾਂ ਵੀ ਬਾਕੀ ਉਹ ਕਿੰਧ ਤੋਂ ਚੱਲ ਰਹੀ ਹੈ ਇਹ ਜਿਹੜੀ ਦਮਦਾਰੀ ਆ ਇਹ ਜਦੋਂ ਲੈ ਗਈ ਰਲੂ ਤੋਂ ਇੱਕ ਪਾਸੇ ਯਾਦ ਰੱਖਣਾ ਉਹ ਹੀ ਬੀਜ ਉਹ ਹੀ ਇੱਕ ਬੀਜ ਸਾਰੇ ਅਕਾਲ ਦੇ ਸਪੇ ਦੇ ਵਿੱਚ ਉਹ ਥੋੜਾ ਜਿਹਾ ਖਤਮ ਨਹੀਂ ਹੋਇਆ ਇੱਕ ਰੇਸ ਉਹਦੇ ਉੱਤੇ ਆਇਆ ਉਸ ਮੀਲ ਦੇ ਉੱਤੇ ਉਸ ਪੋਤ ਦੇ ਉੱਤੇ ਉਸ ਆਟੇ ਕੁਸਤੀਲ ਦੇ ਉੱਤੇ ਪਹਸਾ ਕਿ ਜਿੱਥੇ ਕੋਲਾ ਫਟਾਈ ਦੀ ਨੇ ਤਾਕਤ ਪਰ ਲੈ ਨਾ ਲਈ ਨਵੇ ਦੀਖੋ ਕਿ ਇਹ ਲਈ ਆਵਦੂ ਸੁਲਾ ਸੋ ਫਰੀਨਾ ਐਸੇ ਮੋਰੀਓ ਤੋ ਟੇਮ ਪਕਚਸਾ ਤਨ ਹੇਸੀ ਉਸ ਵਿਧਵਾ ਔਰਤ ਦਾ ਇਹਦੀ ਇੱਕ ਬਲੀਦਾਨ ਸੀ ਇਟ ਇਜ਼ ਸੈਕਰੀਫਾਈਸ ਇਹਨੇ ਕਰਤਾ ਹੈ ਕਿ ਆਪਣਾ ਆਖਰੀ ਮੈਨ ਆਫ ਗੋਡ ਦਿੱਦਨ ਦਿ ਲੂਟਿਮੋ ਤੇ ਜੇ ਰਹਨ ਮਸਰਵਨ ਜਾ ਰਹੇ ਨਹੀਂ ਇਹਨੇ ਮਾਤਾ ਦਾ ਤਮੰਨ ਜਾ ਰਹੇ ਇਹ ਕਹੇ ਤਾਂ ਦੇ ਬਲੀਦਾਨ ਦੋ ਹੈਡ ਸੈਕਰੀਫਾਈਸ ਖੁਦਾ ਦੇ ਗਿਰਦੀ ਨੂੰ ਟੱਚ ਕਰਦੀ ਪਰਮੇਸ਼ਰ ਦੇ ਮਨ ਨੂੰ ਛੂਲੇ ਦੀ 80 ਗਾਜ ਆਪਣੇ ਜੀਵਨਾ ਦੇ ਵਿੱਚ ਬਲੀਦਾਨ ਕਰਨ ਵਾਲੇ ਬੰਨਾ ਸੈਕਰੀਫਾਈਸ ਕਰਕੇ ਚੱਲਣ ਵਾਲੇ ਬੰਨਾ ਦੋਹਾਂ ਤੋਜਾਂ ਮੰ ਕਰਿਆ ਕਿਨੇ ਹੋਂ ਤਾਂ ਛੁੱਪੀਆਂ ਆ ਹਾਂ ਹੁਣ ਤੈ ਮੂੰਹ ਚੱਲਿਆ ਜਾਣਾ ਕੰਨ ਗੋਸਤ ਹੋਰੇ ਵੀ ਸਾਬਿਤ ਤੇ ਦਿੱਸੇ ਸਰੇ ਬੰਨਾ ਜਿਵੇਂ ਹੰਦ ਤੁਸੀਂ ਜਿੱਥੇ ਵੀ ਹੋਵੋ ਤਰਤੀ ਦੇ ਕਿਸੇ ਕੋਨੇ ਵਿੱਚ ਵੀ ਹੋਵੋ ਤੁਹਾਡਾ ਇਹ ਫੋਕ ਤੁਥੋ ਦੇ ਕੱਛ ਸੱਡੇ ਆ ਮੈਂ ਚੱਲ ਜਾਣਾ ਹਾਲੇਲੂਇਆ ਹਾਲੇਲੂਇਆ

ਖੁਦਾ ਦੇ ਹਿਰਦੇ ਨੂੰ ਛੂ ਜਾਣਗੇ ਸਾਡੇ ਸੈਕਰੀਟਰੀ ਸੈਕਿੰਡੀ ਗੱਤਨ ਹੋਣੀ ਬਾਹਰੋਂ ਪੈਸੇ ਵੀ ਬਹੁਤ ਲੋੜਾ ਕਰਜ਼ਾ ਘਾਟੇ ਸਿਰ ਤੇ ਆ ਤੁਸੀਂ ਫਿਰ ਵੀ ਸੰਡੇ ਖੁਦਾ ਦੇ ਕਰ ਨੂੰ ਪਹਿਲ ਦੇ ਰਹੇ ਆ ਇਹ ਵੀ ਇੱਕ ਸੈਕਰੀਫਾਈਸ ਹੈ ਬਈ ਰਤੇ ਬਿਜੋ ਨਹੀਂ ਸੋਲੀ ਪਰ ਕਿਸੀ ਨੇ ਸੋਈ ਨਾ ਸਾਡੇ ਕੋਲ ਸਾਡੇ ਕੋਲ ਕੋਲ ਉਸ ਦੇ ਸਿਰ ਤੇ ਕਿ ਪੈਸੇ ਨਹੀਂ ਦੇਗਾ ਮਨ ਤਾਂ ਇਹ ਕਾਰਜ ਹੈ ਜਿਨ੍ਹਾਂ ਤੇ ਕਰਜ਼ਾ ਨਹੀਂ ਉਤਰਦਾ ਉਹਨਾਂ ਦੇ ਸੰਡੇ ਕੰਮ ਕਰ ਲੈਣਾ ਬਾਅਦ ਵਿੱਚ ਨਹੀਂ ਕਰਾਂਗਾ ਮੈਂ ਕੋਸ ਨੂੰ ਬੋਲ ਲੈ ਸਾਡੇ ਉਹ ਵੀ ਠੀਕ ਆ ਇਹ ਕੋਈ ਨਹੀਂ ਖੁਦਾ ਦਾ ਤਾਸਰੁਪੇਗਾ ਨਹੀਂ ਲੇਕਿਨ ਅਗਰ ਤੁਸੀਂ ਉਸ ਹਾਲਾਤ ਦੇ ਵਿੱਚ ਵੀ ਪਹਿਲਾਂ ਪ੍ਰਭੂ ਨੂੰ ਚੁਣੋਗੇ ਉਹਦੇ ਘਰ ਨੂੰ ਚੁਣੋਗੇ ਇੱਕ ਬਲੀਦਾਨ ਆ ਇੱਕ ਸੈਕਰੀਫਾਈਸ ਦਾ ਤੁਹਾਡਾ ਇਹ ਸੈਕਰੀਫਾਈਸ ਖੁਦਾ ਦੇ ਹਿਰਦੇ ਨੂੰ ਟੱਚ ਕਰ ਜਾਵੇਗਾ ਖੁਦਾ ਦੇ ਹਿਰਦੇ ਨੂੰ ਛੂ ਜਾਵੇਗਾ ਕੋਈ ਤੇ ਕੋਰੇ ਜਵਾਬ ਦੇਣੇ ਨਹੀਂ ਸੁਣੇ ਦੇ ਆ ਦੇ ਬਸ ਸਿੰਪਲ ਚੀਜ਼ ਨੂੰ ਸਾਂਝੀ ਤੇ ਜਿਹਦੇ ਤੇ ਨਵੀਂ ਡਿਜ਼ਾਈਨ ਸਨ ਦਿੱਤੀ